ਕਾਫੀ ਅੱਗੇ ਆ ਗਏ ਆ, ਸਾਡੇ ਬੰਦੇ ਫਿਰ ਦੋ ਚਾਰ ਪਿੱਛੇ ਰਹਿ ਗਏ ਆ। ਤਾਂ ਉਹ ਬੰਦੇ ਬਹੁਤ ਜ਼ਿਆਦਾ ਢਿੱਲੇ ਆ, ਉਹਨਾਂ ਨੂੰ ਦੇਖਦੇ ਆ ਫਿਰ ਆਪਾਂ ਅੱਗੇ ਜਾ ਕੇ। ਹਾਂ- ਹਾਂਜੀ ਮਿੱਤਰੋ, ਅਸੀਂ ਫਾਈਨਲੀ ਪਹੁੰਚ ਚੁੱਕੇ ਆ ਗੁਰਦੁਆਰਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਕਿ ਤੁਸੀਂ ਸਾਰੇ ਘੈਂਟ ਹੋਵੋਗੇ, ਅਸੀਂ ਵੀ ਠੀਕ ਹਾਂ। ਤਾਂ ਕਰਦੇ ਹਾਂ ਸ਼ੁਰੂਆਤ ਨਵੇਂ ਦਿਨ ਦੀ ਤੇ ਨਵੇਂ ਵਲੌਗ ਦੀ। ਅੱਜ ਅਸੀਂ ਗੁਰਦੁਆਰਾ ਗੋਬਿੰਦ ਧਾਮ ਤੋਂ ਲੈ ਕੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੀ ਪੈਦਲ ਯਾਤਰਾ ਕਰਾਂਗੇ, ਤਾਂ ਐਂਡ ਤੱਕ ਜੁੜੇ ਰਹੋ ਜੀ। ਆ ਸਾਡਾ ਰੂਮ ਆ, ਰਾਤੀ ਰੂਮ ਲਿਆ ਸੀ ਅਸੀਂ, ਤਾਂ ਰੂਮ ਖਾਲੀ ਕਰਕੇ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਮੱਥਾ ਟੇਕ ਕੇ ਫਿਰ ਉੱਥੋਂ ਕਰਦੇ ਹਾਂ ਪੈਦਲ ਯਾਤਰਾ ਸ਼ੁਰੂ ਜੀ।
ਨਾ ਸਤਰੈ ਨ ਮਿੱਤਰੈ ਨ ਭਰਮੰ ਨ ਪਿਤਰੈ ਨ ਕਰਮੰ ਨ ਕਾਇ ਜਨਮੰ ਜਾਈ। ਨਾ ਚਿਤਰੈ ਨ ਮਿੱਤਰੈ ਪਰੇ ਹੈ ਪਵਿੱਤਰੈ ਪ੍ਰਤਿਸੈ ਦਿਸੈ ਦ੍ਰਿਸ਼ੈ ਕ੍ਰਿਸ਼ੈ। ਭਗਵਤੀ ਸ਼ੰਤ ਪ੍ਰਸਾਦ ਕਥਤੇ ਕਿ ਆਚਿ ਜਿ।
ਹਾਂਜੀ, ਹੁਣ ਨਿਕਲਣ ਲੱਗਿਆ ਗੁਰਦੁਆਰਾ ਸੱਚਖੰਡ ਸ੍ਰੀ ਹੇਮਕੁੰਟ ਨੂੰ। ਅਸੀਂ ਸਾਰੇ ਤਿਆਰ ਹੋ ਗਏ ਹਾਂ।
ਦੁੱਖਾਂ ਦੀ ਦਵਾਈ ਤੇਰਾ ਨਾਮ ਜੀ। ਆ ਤੌਲੀਆ ਤੂਲੀਆ ਨਹੀਂ ਪਾਉਣਾ ਸੀਗਾ ਬੈਗ 'ਚ?
ਬਾਹਰ ਬਾਰਿਸ਼ ਵੀ ਹੋ ਰਹੀ ਹੈ, ਧਿਆਨ ਨਾਲ ਜਾਣਾ ਪੈਣਾ ਹੈ।
ਆਲੀ ਕੋਟੀ ਤੇਰੇ ਪੈਕੇ ਜੀ ਨਾ ਤੇ ਪਾ ਲਈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਵਿਊ ਚੈੱਕ ਕਰੋ, ਕਾਫੀ ਉੱਪਰ ਆ ਗਏ ਆ, ਬਸ ਥੋੜੀ ਦੇਰ ਤੱਕ ਪਹੁੰਚ ਜਾਵਾਂਗੇ। ਆਪਣੇ ਬੰਦੇ ਖੜੇ ਆ, ਚਲੋ ਚਲੋ, ਸ਼ਾਬਾ ਸ਼ਾਬਾ। ਨਾ ਜੀ, ਬਾਰਿਸ਼ ਬਹੁਤ ਹੀ ਜ਼ਿਆਦਾ ਹੋ ਰਹੀ ਹੈ, ਪਰ ਫਿਰ ਵੀ ਅਸੀਂ ਪਹੁੰਚਾਂਗੇ।
ਦੋ ਮਿੰਟ ਰੈਸਟ ਵਾਸਤੇ ਖੜੇ ਆ, ਫਿਰ ਚੱਲਾਂਗੇ। ਮਿੱਤਰੋ, ਦੋ ਕਿਲੋ ਵਾਟ ਅਸੀਂ ਵੜਤੀ ਆ, ਚਾਰ ਕਿਲੋਮੀਟਰ ਰਹਿ ਗਈ ਆ, ਕੋਈ ਨਾ ਹੀ ਕੱਢ ਦਾਂਗੇ ਉਹ ਵੀ ਬਸ ਜਲਦੀ। ਵਾਹਿਗੁਰੂ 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 ਵਾਹਿਗੁਰੂ। ਉਹ ਬੈਠੇ ਸੱਤੀ ਭਾਈ ਥੱਕ ਗਏ ਆ, ਤਾਂ ਰੈਸਟ ਕਰਾਂਗੇ ਪੰਜ ਦਸ ਮਿੰਟ, ਫਿਰ ਚੱਲਾਂਗੇ। ਵਾਹਿਗੁਰੂ, ਬਸ ਪਹੁੰਚ ਚੱਲੇ ਆ ਜੀ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਜਿਵੇਂ ਧਰੂ ਤਾਰਾ ਏ, ਤੇਰੇ ਦਰਸ਼ ਦੀਦਾਰ ਚਾਹੁੰਦਾ ਹਰ ਵਾਰ ਵਾਰ, ਦਰਸ਼ ਦੀਦਾਰ ਚਾਹੁੰਦਾ ਹਰ ਵਾਰ ਵਾਰ। ਬੜੇ ਚਿਰ ਤੋਂ ਤਮੰਨਾ, ਚਿਰ ਤੋਂ ਤਮੰਨਾ ਤੇਰੇ ਦਰ ਆਉਣ ਦੀ।
ਉਤੋਂ ਗਾਂਹ ਇੱਕ ਹੈਲੋ, ਜਲ ਪਾਣੀ ਦੀ ਦੁਕਾਨ ਆਉਣੀ ਇੱਕ।
ਚਿਰ ਤੋਂ ਤਮੰਨਾ ਤੇਰੇ ਦਰ ਆਉਣ ਦੀ ਗੁਰੂ ਵਾਜਾਂ ਵਾਲਿਆ ਹੋ ਹੋ।
ਵਾਹਿਗੁਰੂ।
ਤੇਰੀ ਹੱਥੀਂ ਉਜਾੜ ਰਿਹਾ ਆਪ ਡਾਲੀ।
ਵਾਹਿਗੁਰੂ ਵਾਹਿਗੁਰੂ ਜੀ। ਗੁਰਦੁਆਰਾ ਗੋਬਿੰਦ ਧਾਮ ਤੋਂ ਹੇਮਕੁੰਟ ਦੀ ਚੜ੍ਹਾਈ ਜਿਹੜੀ ਬਹੁਤ ਹੀ ਕਠਿਨ ਆ, ਤਾਂ ਬੂਟ ਪਾ ਕੇ ਆਇਓ ਜਿਵੇਂ ਵੀ ਆਉਣਾ, ਚੱਪਲਾਂ 'ਚ ਕਦੇ ਕੋਸ਼ਿਸ਼ ਨਾ ਕਰਿਓ ਆਉਣ ਦੀ ਜੀ। ਤੇ ਬਾ- ਬੈਠਣ ਤੋਂ ਬਾਅਦ ਆਪਣੇ ਬੰਦੇ ਪਿੱਛੇ ਸੀ, ਉਹਨਾਂ ਨੇ ਉਡੀਕਿਆ, ਹੁਣ ਫਿਰ ਅੱਗੇ ਨੂੰ ਚੱਲਦੇ ਆ। ਨਹੀਂ, ਆਪਣੇ ਬੰਦੇ ਦੋ ਜੋ ਪਿੱਛੇ ਰਹਿ ਗਏ ਸੀ, ਉਹਨਾਂ ਨੇ ਦੇਖਿਆ ਏ। ਹੁਣ ਹੌਲੀ ਹੌਲੀ ਚੱਲਦੇ ਆ।
ਲੱਛਣ ਤੇ ਇਹਨਾਂ ਦੇ ਬਾਈ ਇਹੀ ਆ।
ਵਾਹਿਗੁਰੂ ਜੀ, ਪਹੁੰਚ ਚੱਲੇ ਆ ਜੀ, ਤਿੰਨ ਕਿਲੋਮੀਟਰ ਪਿੱਛੇ ਆ ਬਸ, ਪਹੁੰਚ ਚੱਲੇ ਆ, ਪਹੁੰਚ ਚੱਲੇ।
ਕਿੱਧਰ ਨੂੰ?
ਉੱਤੋਂ ਬੱਦਲ ਦਿਖਾ।
ਆਪਸ ਆਪੈ ਆਦੇਸ ਜਰੂਰ ਦਾ ਨਾਹੀ ਪ੍ਰਵੇਸ਼। ਜੈ ਏਕੈ ਏਕ ਕੀ ਭਗਵੰਤਾ ਕੈ ਕਉ ਜੇ ਆਪਨ ਆਪ ਆਪ ਪਿਆਰਾ ਤੇ ਕਉ ਤੇ।
ਥੋੜੀ ਦੇਰ ਰੈਸਟ ਕਰਨ ਤੋਂ ਬਾਅਦ ਫਿਰ ਚੱਲ ਪਏ ਆ। ਹੁਣ ਫਿਰ ਕੋਈ ਕਿਲੋਮੀਟਰ ਕੱਢਾਂਗੇ, ਫਿਰ ਰੈਸਟ ਕਰਾਂਗੇ। ਤਾਂ ਜਿਹੜੀ ਵੀ ਸੰਗਤ ਆਉਂਦੀ, ਉਹਨਾਂ ਨੇ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਮੈਂ ਕਿ ਰਸਤੇ 'ਚ ਦੁਕਾਨਾਂ 'ਚ ਕੁਛ ਨਾ ਖਾਇਓ, ਨਾ ਪੀਓ, ਖਾਸ ਕਰਕੇ ਪਰੌਂਠਾ ਵਗੈਰਾ, ਤੇ ਪਾਣੀ ਵੀ ਐਵੇਂ ਨੋਰਮਲੀ ਪੀਓ, ਕਿਉਂਕਿ ਜੇ ਤੁਸੀਂ ਪਰੌਂਠਾ ਖਾ ਲੈਂਦੇ ਹੋ, ਤੁਹਾਡੇ ਅੰਦਰ ਫੁੱਲੂਗਾ। ਕਹਿੰਦਾ ਭਾਵੇਂ ਤੁਹਾਨੂੰ ਕੋਈ ਤੁਰਨ ਨਹੀਂ ਦੇਣਾ ਨਾ, ਇੱਕ ਤਾਂ ਵੱਖੀ ਚੜੂਗੀ ਤੁਹਾਡੀ, ਤਾਂ ਦਿੱਕਤ ਕਰੂਗਾ ਕਾਫੀ। ਇਸ ਕਰਕੇ ਇਹਨਾਂ ਗੱਲਾਂ ਧਿਆਨ ਰੱਖਿਓ।
ਕੋਈ ਸ਼ਾਰਟ ਕਰਨ ਲਗਾ।
ਤਾਂ ਬਸ ਇਹਨਾਂ ਗੱਲਾਂ ਧਿਆਨ ਰੱਖਿਓ ਤੁਸੀਂ। ਬਾਕੀ ਅੱਗੇ ਜੇ ਕੁਛ ਸਿੱਖਣ ਨੂੰ ਮਿਲਿਆ, ਉਹ ਵੀ ਤੁਹਾਨੂੰ ਦੱਸਾਂਗੇ, ਠੀਕ ਆ ਜੀ। ਤਾਂ ਜੁੜੇ ਰਹੋ ਐਂਡ ਤੱਕ। ਆ ਗਈ ਆ ਬਰਫ਼, ਦੇਖੋ ਜੀ। ਕਾਫੀ ਅੱਗੇ ਆ ਗਏ ਆ, ਸਾਡੇ ਬੰਦੇ ਫਿਰ ਦੋ ਚਾਰ ਪਿੱਛੇ ਰਹਿ ਗਏ ਆ। ਤਾਂ ਉਹ ਬੰਦੇ ਬਹੁਤ ਜ਼ਿਆਦਾ ਢਿੱਲੇ ਆ, ਉਹਨਾਂ ਨੂੰ ਉਡੀਕਦੇ ਆ ਫਿਰ ਆਪਾਂ ਅੱਗੇ ਜਾ ਕੇ। ਬਰਫ਼ ਦੇ ਕੋਲੇ ਪਹੁੰਚ ਗਏ ਆ ਜੀ ਅਸੀਂ। ਆ ਚੈੱਕ ਕਰੋ ਬਰਫ਼, ਬਰਫ਼ ਚੈੱਕ ਕਰੋ ਤੁਸੀਂ। ਪਿੰਡ ਪਿੰਡ ਕੇ ਕੋ ਮੰਗਣ ਜਾਂਦੇ ਸੀ ਬਰਫ਼, ਉਹ ਕਹਿੰਦੇ ਨਹੀਂ, ਹਲੇ ਜੰਮੀ ਨਹੀਂ ਆ। ਬਾਬੇ ਨੇ ਮਿਹਰ ਕੀਤੀ, ਅੱਜ ਬਰਫ਼ 'ਚ ਘੁੰਮਦੇ ਪਏ ਆ।
ਬੰਦੇ ਦਾ ਫੋਟੋ ਖਿੱਚੀ, ਵੀਡੀਓ ਬਣਾ ਕਰ ਵੀਡੀਓ।
ਦੇਖੋ ਝਰਨਾ ਕਿਹੜੀ ਸਪੀਡ ਨਾਲ ਚੱਲਦਾ ਪਿਆ ਜੀ।
ਅੱਛਾ।
ਮਿੱਤਰ ਜਿੱਥੇ ਹੈਲ ਫਾਈਨਲੀ ਗਾਇਸ ਅਸੀਂ ਪਹੁੰਚ ਚੁੱਕੇ ਹਾਂ ਨਿਸ਼ਾਨ ਸਾਹਿਬ ਕੋਲ। ਤਾਂ ਹੁਣ ਬਸ ਇੱਥੋਂ ਥੋੜਾ ਹੀ ਆ, ਆ ਰਿਹਾ ਆਪਣਾ ਨਿਸ਼ਾਨ ਸਾਹਿਬ।
ਵਾਹਿਗੁਰੂ ਵਾਹਿਗੁਰੂ।
ਬਸ ਥੱਲੋਂ ਦੇਖਿਆ ਸੀ ਉਹ ਉੱਥੋਂ ਨਿਸ਼ਾਨ ਸਾਹਿਬ ਅਸੀਂ, ਤੇ ਬਸ ਇਹ ਖਿੱਚੀ ਲਿਆ ਆਪਾਂ ਨੂੰ, ਡੋਲਿਆ ਡੋਲਣ ਨਹੀਂ ਦਿੱਤਾ ਇਹਨਾਂ ਨੂੰ ਆਪਾਂ ਨੇ। ਇਹੀ ਚਾਹਤੀ ਵੀ ਪਹਿਲਾਂ ਹੁਣ ਇਹਦੇ ਕੋਲ ਪਹੁੰਚਣ ਨਿਸ਼ਾਨ ਸਾਹਿਬ ਕੋਲ, ਬਾਕੀ ਰਸਤਾ ਅੱਗੇ ਤੈਅ ਕਰਾਂਗੇ। ਹਾਂ ਹਾਂਜੀ ਮਿੱਤਰੋ, ਅਸੀਂ ਫਾਈਨਲੀ ਪਹੁੰਚ ਚੁੱਕੇ ਹਾਂ ਗੁਰਦੁਆਰਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਹੁਣ ਕਰਾਂਗੇ ਇਸ਼ਨਾਨ, ਉਸ ਤੋਂ ਬਾਅਦ ਮੱਥਾ ਟੇਕਾਂਗੇ।
ਸਾਰੇ ਦਾ ਤਾਂ ਮੈਨੂੰ ਪਤਾ ਲੱਗਿਆ ਸੀ। ਹਾਂ।
ਹਰ ਜੁਗ ਸਵਾਰੇ ਨਾਨਕਾ, ਜਿਨ ਕੋ ਨਦਰ ਕਰੇ ਮਹਿਲਾ ਦੂਜਾ ਤੇ ਸਾਜੇ ਕਰੇ।
ਜਿਸ ਦਰਬਾਰ ਨੂੰ ਦੇਖਣ ਲਈ ਅੱਖਾਂ ਤਰਸੀਆਂ ਹੋਈਆਂ ਸੀ, ਫਾਈਨਲੀ ਅਸੀਂ ਉਸ ਦਰਬਾਰ ਤੇ ਪਹੁੰਚ ਚੁੱਕੇ ਹਾਂ।
ਕਿਸ ਨੂੰ
ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ।
ਵਾਹਿਗੁਰੂ।
ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਇਤਦਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਨ ਨਿਤਾ ਨਾਨਕ
ਬੰਦੇ ਡਿੱਕਣ ਤੋਂ ਬਾਅਦ ਤਾਂ ਹੁਣ ਅਸੀਂ ਕਰਾਂਗੇ ਇਸ਼ਨਾਨ, ਉਸ ਤੋਂ ਬਾਅਦ ਟੇਕਾਂਗੇ ਮੱਥਾ।
ਅਸ਼ਟਪਦੀ ਗਿਰਜਾ ਮਾਹਿ ਰਸਨਾ ਪਰਸਰਾ ਮਨ ਜੋਗੀ
ਵਾਹਿਗੁਰੂ। ਹੁਣ ਅਸੀਂ ਇਸ਼ਨਾਨ ਕਰਕੇ ਫਿਰ ਮੱਥਾ ਟੇਕਾਂਗੇ, ਫਿਰ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਵਾਪਸੀ ਕਰਾਂਗੇ।
ਕਰਮ ਕਰ ਕਰਮ ਕਰਮਾ ਦ੍ਰਿਸ਼ਟਾ ਸੋ ਕਰਮ ਭਰਮਾ ਭਵ ਫਲ ਇੱਛਾ ਨਹੀਂ ਪਾਚੈ ਭਗਤ ਕਬੀਰ ਸੰਗਾਚੈ। ਮਨ ਤਨ ਅੰਤਰ ਸਿਮਰਨ ਗੋਪਾਲ ਸੰਤ ਗੁਰੂ ਕਿਰਪਾਲ ਆਦਿ ਦੇਵ ਨਾਨਕ ਪਾਲ ਨਾਨਕ ਹੋਵੈ ਸੋ ਪਰਮ ਪਦ ਪਾਵੈ।
ਕਰੋ ਦਰਸ਼ਨ ਸੰਗਤ ਜੀ।
ਭਗਉਤੀ ਭਗਵੰਤ ਭਗਤ ਕਾ ਰੰਗ ਸਗਲ ਤਿਆਗੈ ਦੁਸ਼ਟ ਕਾ ਸੰਗ। ਮਨ ਤੇ ਬਿਨਸੈ ਸਗਲਾ ਭਰਮ ਕਰ ਪੂਜੈ ਸਗਲ ਪਾਰ ਬ੍ਰਹਮ। ਸਾਧ ਸੰਗ ਪਾਪਾ ਬਿਲਖ ਹੋਵੈ ਤਿਸ ਭਗਉਤੀ ਕੀ ਮਤ ਊਤਮ ਹੋਵੈ। ਭਗਵੰਤ ਕੀ ਟਹਿਲ ਟਹਿਲ ਪੁਨੀਤ ਮਨ ਤਨ ਬਿਨਸ ਪ੍ਰੀਤ। ਹਰ ਕੇ ਸਾਧ ਜੈ ਖਾਵੈ ਨਾਨਕ।
ਭਉ ਪਾਵੈ। ਜੋ ਕਰ ਕੀਜੈ ਮਨ ਹੋਵੈ, ਰਾਮ ਨਾਮ ਆਖੈ ਸੁਣੈ। ਰਾਮ ਨਾਮ
ਸਮੇਟ ਦੀਆਂ ਮੈਂ ਸਮੇਟਦੀਆਂ ਮੈਂ। ਵਾਹਿਗੁਰੂ ਸਕੂਨ। ਇਸ਼ਨਾਨ ਕਰਾਂਗੇ ਹੁਣ ਆਪਾਂ।
ਕੋਈ ਨਾਮ ਜੋ ਜਪੈ ਤਿਸ ਕੀ ਗਤ ਹੋਏ, ਸਾ ਸੰਗ ਪਾਵੈ ਜਨ ਕੋਏ। ਸਰਬ ਰੂਪ ਨਿਰਗੁਣ ਧਾਰੈ, ਪਛ ਪ੍ਰੀਤ ਮੁਗਧ ਪਾਥਰ ਕੋ ਤਾਰੈ। ਸਰਬ ਰੂਪ ਔਖਦ ਨਾਮ, ਗਿਆਨ ਸਮੁੰਦਰ ਗੁਣ ਧਾਮ। ਭਗਤ ਕਿਤੇ ਨ ਪਾਈਏ ਧਰਮ, ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰ ਕਰਮ। ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ, ਤਾ ਨਾਮ ਸਤ ਰਾਮਦਾਸ।
ਹੱਥ ਕਰ ਹੁਣ, ਹੱਥ ਜੋੜ ਕੇ ਅੱਖਾਂ ਦਾ ਖੋਲ। ਕਿੱਧਰ? ਇਸ਼ਨਾਨ ਕਰਨ ਤੋਂ ਬਾਅਦ ਹੁਣ ਅਸੀਂ ਮੱਥਾ ਟੇਕਾਂਗੇ ਜੀ। ਉਸ ਤੋਂ ਬਾਅਦ ਕਰਾਂਗੇ ਲੰਗਰ ਪ੍ਰਸ਼ਾਦਾ ਛਕਾਂਗੇ, ਫਿਰ ਅਸੀਂ ਵਾਪਸੀ ਕਰਾਂਗੇ ਜੀ।
ਆਪ ਕਿਨੋ ਆਪਣੀ ਤਾਰੇ।
ਇਸ਼ਨਾਨ ਕਰਨ ਤੋਂ ਬਾਅਦ ਹੁਣ ਮੱਥਾ ਟੇਕਣ ਲੱਗੇ ਹਾਂ।
ਹਰ ਹਰ ਸਰਵਣ ਨਿਰਗੁਣ ਆਪ ਸਰਵ ਹੋਏ, ਕਲਾ ਧਾਰ ਹੋਏ। ਆਪੇ ਜਾਪੈ ਲਿਖੀ ਵਡਿਆਈ ਪਾਏ। ਹਰ ਬਿਨ ਦੂਜਾ ਨਾਹੀ ਕੋਏ, ਸਭ ਅੰਤਰ ਏਕ ਹੋਏ। ਏਕ ਮੂਰਤ ਆਹੇ ਅੰਗ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਅਸ਼ਟ
ਹਾਂਜੀ, ਮੱਥਾ ਟੇਕਣ ਤੋਂ ਬਾਅਦ ਅਸੀਂ ਹੁਣ ਬਾਹਰ ਨਿਕਲੇ ਹਾਂ, ਹੁਣ ਲੰਗਰ ਪ੍ਰਸ਼ਾਦਾ ਛਕਾਂਗੇ ਤਾਂ ਫਿਰ ਵਾਪਸੀ ਕਰਾਂਗੇ ਜੀ। ਤਾਂ ਇੱਕ ਗੱਲ ਆ ਯਾਰ, ਰੂਹ ਨੂੰ ਸਕੂਨ ਮਿਲਦਾ ਇੱਥੇ ਆਣ ਕੇ, ਜੰਨਤ ਆ। ਕਹਿੰਦਾ ਕਿ ਇੱਥੇ ਆ ਕੇ ਸਭ ਪੈਸਾ, ਮੋਹ, ਹੰਕਾਰ ਸਭ ਇੱਥੇ ਆ ਕੇ ਭੁੱਲ ਜਾਂਦਾ ਬੰਦੇ ਨੂੰ। ਗੁਰੂ ਘਰ ਦਾ ਲੰਗਰ ਛਕਦੇ ਹੋਏ ਜੀ। ਜੀ ਸੰਗਤੋ, ਲੰਗਰ ਪ੍ਰਸ਼ਾਦ ਦਰਸ਼ਨ ਕਰਨ ਤੋਂ ਬਾਅਦ ਅਸੀਂ ਹੁਣ ਚੱਲੇ ਹਾਂ ਵਾਪਸੀ।
ਬਿਲਕੁਲ ਫੋਨ ਨਹੀਂ ਫੜਨਾ,
ਤਾਂ
ਇੱਥੇ ਇੱਕ ਸੇਵਾਦਾਰ ਆਇਆ, ਉਹ ਵਿਚਾਰਾ ਉਹ ਕਹਿੰਦਾ ਬਾਬਾ ਜੀ ਮੈਂ ਚਲੇ ਜਾਣਾ, ਤੁਸੀਂ ਇਹ ਸੰਗਤ ਰੋਜ਼ ਹੀ ਮੇਰੇ ਨਾਲ ਲੜਦੀ ਹੈ।
ਤਾਂ ਹੁਣ ਵਾਪਸੀ ਕਰਾਂਗੇ ਅਸੀਂ। ਤੇ ਅੱਜ ਦਾ ਵਲੋਗ ਇੱਥੇ ਹੀ ਐਂਡ ਕਰਦੇ ਹਾਂ। ਤੇ ਇਹ ਗੱਲ ਵਲੋਗ ਐਂਡ ਕਰਨ ਦੇ ਨਾਲ ਨਾਲ ਮੈਂ ਇੱਕ ਗੱਲ ਜ਼ਰੂਰ ਦੱਸਣੀ ਚਾਹੁੰਦਾ ਕਿ ਸਾਡੇ ਵਲੋਗ ਪਾਉਣ ਦਾ ਇਹ ਮੋਟਿਵ ਸੀ ਕਿ ਜਿੰਨੀ ਵੀ ਆ ਜਿਹੜੇ ਸੰਗਤ ਨਹੀਂ ਆ ਸਕਦੀ, ਠੀਕ ਆ, ਉਹ ਘਰੇ ਬੈਠੇ ਆਪਣੇ ਦਰਸ਼ਨ ਕਰ ਸਕਦੀ ਆ, ਤਾਂ ਦੇਖ ਸਕਦੀ ਆ।
ਅਸੀਂ ਤਾਂ ਚੌਕੀਦਾਰ ਹਨਾ ਦੁਕਾਨ, ਥੋੜੇ ਸਮੇਂ ਵਾਸਤੇ ਤੁਹਾਨੂੰ ਹਾਜ਼ਰੀ ਭਰਨ ਦਾ ਸਮਾਂ ਮਿਲਦਾ। ਸੰਗਤ ਨੂੰ ਮੈਂ ਰੋਜ਼ ਹੀ ਅਨਾਉਂਸਮੈਂਟ ਕਰਦਾ,
ਤਾਂ ਇਸ ਕਰਕੇ ਤੁਹਾਡਾ ਵੀ ਕੋਈ ਨਾ ਕੋਈ ਫਰਜ਼ ਬਣਦਾ ਲਾਈਕ, ਸ਼ੇਅਰ ਤੇ subscribe ਕਰੀਏ।
ਤੁਸੀਂ ਗੁਰੂ ਸਾਹਿਬ ਤੋਂ ਖੁਸ਼ੀ ਲੈ ਕੇ ਜਾਓ ਵੀ ਜੇ ਇੱਥੇ ਲੜ ਪਓ, ਕਿਤੇ ਘੋੜੇ ਵਾਂਗੂ ਨਾ ਮਾਰ ਲਓ, ਹਨਾ, ਕਿਤੇ ਕਾਂਟੀ ਨਾਲ ਲੜ ਪਓ, ਕਿਤੇ ਕਿਸੇ ਸੇਵਾਦਾਰ ਨਾਲ ਲੜ ਪਓ, ਕਿਤੇ ਕੋਈ ਪਾਰਟੀ ਚੀਜ਼ਾਂ ਮਨ ਚ ਲਾ, ਇਹ ਨਹੀਂ ਕੰਮ ਕਰਨਾ।
ਤਾਂ ਕਮੈਂਟ ਕਰਕੇ ਦੱਸਿਓ ਜੀ, ਕਿਉਂਕਿ ਤੁਹਾਡੇ ਇੱਕ ਲਾਈਕ, ਸ਼ੇਅਰ, subscribe ਸਾਡਾ ਸਾਡੇ ਲਈ ਬਹੁਤ ਜ਼ਿਆਦਾ ਕੀਮਤੀ ਆ। ਇਸ ਕਰਕੇ ਲਾਈਕ, ਸ਼ੇਅਰ, ਕਮੈਂਟ ਤੇ subscribe ਜ਼ਰੂਰ ਕਰਿਓ ਜੀ, ਠੀਕ ਹੈ ਜੀ। ਤੁਹਾਡੇ ਇੱਕ ਇੱਕ ਲਾਈਕ ਜਿਹੜਾ ਸਾਨੂੰ ਕਹਿੰਦਾ ਮੋਟੀਵੇਟ ਕਰਦਾ ਹੈ ਤੇ ਤੁਹਾਡੇ ਇੱਕ ਲਾਈਕ ਨਾਲ ਹੀ ਅਸੀਂ ਅੱਗੇ ਵੀਡੀਓ ਬਣਾਉਣ ਵਾਸਤੇ ਨਿਕਲਦੇ ਹਾਂ ਜੀ, ਠੀਕ ਹੈ ਜੀ।
ਤੇ ਇਹ ਆਪਾਂ ਤੁਸੀਂ ਸਾਡਾ ਪਰਿਵਾਰ ਜੇ ਆਪਾਂ ਵਿਚਾਰ ਪਰਿਵਾਰ ਚ ਕਰ ਰਹੇ ਹਾਂ।